ਰਾਜ ਘੁੰਮਣ ਤੇ ਕਰਨ ਘੁੰਮਣ ਤੇ ਸੁੱਖ ਘੁੰਮਣ, ਨਿੱਪੀ ਭਲਵਾਨ ਗੁਰਦਾਸਪੁਰ, ਨਾਲ ਸਾਡੇ ਅਮਨ USA ਤੇ ਯੂਵੀ ਸੋਹਲ ਤੇ ਇੰਦਰ ਸਿੰਘ ਜੀ ਗਿਆਨੀ, ਬਹੁਤ ਬਹੁਤ ਧੰਨਵਾਦ ਤੇ ਸਤਿਕਾਰ। ਬਈ ਇਧਰ ਮੈਚ ਸ਼ੁਰੂ ਕਰੀਏ ਜੇ, 9:30, 10 ਪੁਆਇੰਟ ਦਾ ਮੈਚ ਕਰਾਈਏ, ਉਸ ਤੋਂ ਬਾਅਦ ਫਾਈਨਲ ਘੁਮਾਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜਲਦੀ ਉਹ ਟੀਮਾਂ ਜਿਹੜੀਆਂ ਰੈਡੀ ਹੋ ਕੇ ਖੇਡ ਗਰਾਊਂਡ ਦੇ ਕੋਲ ਆ ਜਾਣ। ਇਹ 9:30, 10 ਪੁਆਇੰਟ ਦਾ ਮੈਚ ਹੋਣਾ ਜੀ। ਮੈਚ ਸ਼ੁਰੂ ਕਰਾ ਦਿਓ ਬਈ। ਧਰਮਿੰਦਰ ਸਿੰਘ ਜੀ ਸ਼ਮਸ਼ਪੁਰੀਆ ਸਾਹਿਬ, ਮਾਰੋ ਵਿਸਲ ਤੇ ਮੈਚ ਦੀ ਸ਼ੁਰੂਆਤ ਕਰੀਏ। ਇਹ ਨਿੱਕੇ ਘੁੰਮਣਾਂ ਦੀ ਧਰਤੀ ਹੈ ਤੇ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਦਾ ਤਪ ਸਥਾਨ, ਜਿੱਥੇ ਸੰਗਤਾਂ ਦੂਰ ਦੁਰਾਡੋਂ ਆ ਕੇ ਨਤਮਸਤਕ ਹੋਈਆਂ ਨੇ। ਬਹੁਤ ਬਹੁਤ ਧੰਨਵਾਦ ਹੈ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ, ਬਾਬਾ ਤਰਨਜੀਤ ਸਿੰਘ ਜੀ ਖਾਲਸਾ, ਨਾਲ ਸਾਡੇ ਬਾਬਾ ਸੱਜਣ ਸਿੰਘ ਜੀ ਬੇਰ ਸਾਹਿਬ ਵਾਲੇ, ਬਾਬਾ ਗੁਰਦੇਵ ਸਿੰਘ ਜੀ ਹੋਣਾਂ ਦਾ ਬਹੁਤ ਵੱਡਾ ਧੰਨਵਾਦ ਹੈ। ਸਰਦਾਰ ਰਵੀਕਰਨ ਸਿੰਘ ਜੀ ਕਾਹਲੋਂ ਸਾਹਿਬ, ਸਰਦਾਰ ਤੇਜਿੰਦਰ ਸਿੰਘ ਜੀ ਪੱਟਾ ਖੇਡ ਸਕੱਤਰ ਨੇ, ਨਾਲ ਸਾਡੇ ਰਾਣਾ ਜੀ, ਨਾਲ ਸਾਡੇ ਗਿਆਨ ਸਿੰਘ ਜੀ ਫੈਲੀ ਵਾਲਾ ਚੱਕ ਵਾਲੇ, ਬਹੁਤ ਬਹੁਤ ਸਤਿਕਾਰ, ਬਹੁਤ ਵੱਡੇ ਧੰਨਵਾਦ ਆ ਵੀ ਸਾਰਿਆਂ ਦੇ। ਆਓ ਮੈਚ ਸ਼ੁਰੂ ਹੋ ਚੁੱਕਿਆ।